ਨਮਸਕਾਰ ਦੋਸਤੋ, India news Punjab ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਨਿਤਿਨ ਟੰਡਨ। ਅੱਜ ਅਸੀਂ ਖੜੇ ਹਾਂ ਮਾਧੋਪੁਰ ਦੇ ਲਾਗੇ। ਗੱਲ ਕੀਤੀ ਹੈ 1947 ਤੋਂ ਅੰਗਰੇਜ਼ਾਂ ਦੇ ਟਾਈਮ ਤੋਂ ਚੱਕੀ ਚੱਲਦੀ ਸੀ, ਕਿਨੂੰ ਅਸੀਂ ਘਰਾਟ ਦੇ ਰੂਪ 'ਚ ਵਹਿੰਦੇ ਹਾਂ। ਲੇਕਿਨ ਉਹਦੇ ਬਾਅਦ ਚੋਂ ਦੇਸ਼ ਸਾਡਾ ਆਜ਼ਾਦ ਹੋ ਗਿਆ। ਲੇਕਿਨ ਅੱਜ ਦੀ ਗੱਲ ਕੀਤੀ ਜਾਏ ਤੇ ਅੱਜ ਦੇ ਸਮੇਂ ਦੇ ਵਿੱਚ ਵੀ ਉੱਦਾਂ ਦੇ ਘਰਾਟ ਕਿਤੇ ਕਾਫੀ ਜਗ੍ਹਾ ਤੇ ਚੱਲਦੇ ਪਏ ਆ। ਉੱਦਾਂ ਦਾ ਇੱਕ ਦ੍ਰਿਸ਼ ਹੈਗਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅਸੀਂ ਇਸ ਵੇਲੇ ਮਾਧੋਪੁਰ ਦੇ ਵਿੱਚ ਪੁੱਜੇ ਹਾਂ ਔਰ ਕਿਹੜਾ ਘਰਾਟ ਹੈ ਉਹ ਕਿਹੜਾ ਪਾਣੀ ਨਾਲ ਹੀ ਚੱਲਦਾ ਹੈ। ਔਰ ਉੱਥੇ ਵਿਅਕਤੀ ਜਿਹੜੇ ਕੰਮ ਕਰਦੇ ਆ, ਉਹਦੇ ਨਾਲ ਵੀ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਉਹ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਘਰਾਟ ਹੈ ਕਿਹੜਾ ਬਿਨਾਂ ਬੱਤੀ ਤੋਂ ਚੱਲਦਾ ਪਿਆ ਹੈ। ਇਹ ਪਹਿਲੇ ਸਮੇਂ ਦੇ ਵਿੱਚ ਚੱਲਦਾ ਸੀ, ਹੋਰ ਲੋਕਾਂ ਨੂੰ ਕਿਸੇ ਵੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਲੇਕਿਨ ਅੱਜ ਦੇ ਯੁੱਗ ਦੀ ਗੱਲ ਕਰੀਏ, ਮਸ਼ੀਨੀ ਯੁੱਗ ਹੋ ਗਿਆ, ਜਿਹਦੇ ਚਲਦੇ ਲੋਕਾਂ ਨੂੰ ਕਾਫੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਲੇਕਿਨ ਇਹ ਘਰਾਟ ਦੀ ਇਹ ਖਾਸੀਅਤ ਹੈ, ਨਾ ਹੀ ਇਹਦਾ ਕੋਈ ਨੁਕਸਾਨ ਹੈ, ਨਾ ਹੀ ਕੋਈ ਚੀਜ਼ ਹੈ। ਔਰ ਅੰਕਲ ਜੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅੰਕਲ ਜੀ, ਆਇਓ। ਕੀ ਨਾਂ ਤੁਹਾਡਾ?
ਜਗਦੀਸ਼ ਰਾਜ।
ਅੰਕਲ ਜੀ, ਗੱਲ ਕੀਤੀ ਹੈ, ਕਿਹੜੇ ਸੰਨ ਤੋਂ ਇਹ ਚੱਕੀ ਦਾ ਨਿਰਮਾਣ ਕੀਤਾ ਗਿਆ?
ਇਹ ਜੀ 1917 ਨੂੰ ਅੰਗਰੇਜ਼ਾਂ ਦਾ।
ਜੀ, ਤੇ ਅੱਜ ਦੀ ਗੱਲ ਕੀਤੀ ਹੈ, ਤੁਹਾਨੂੰ ਕਿੰਨੀ ਦੇਰ ਹੋ ਗਈ ਚੱਕੀ ਨੂੰ ਚਲਾਉਂਦੇ?
ਮੈਨੂੰ ਹੋ ਗਿਆ 20 ਸਾਲ, 2005 ਦੀ ਲਈ।
ਇਹ ਕਿੱਦਾਂ ਚੱਲਦੀ ਹੈ ਤੇ ਕੀ ਕੀ ਫਾਇਦੇ ਇਹਦੇ?
ਇਹਦਾ ਫਾਇਦਾ ਹੈ ਜੀ, ਇੱਕ ਪਾਣੀ ਨਾਲ ਆਟਾ ਬਣਨਾ ਆ, ਥੱਲੇ ਪੱਖਾ ਲੱਗਾ ਲੋਹੇ ਦਾ, ਲੋਹੇ ਕੋ ਪੱਖੇ ਪਰ ਪਾਣੀ ਪੈਂਦਾ ਹੈ, ਪ੍ਰੈਸ਼ਰ ਨਾਲ ਫਿਰ ਚੱਕੀ ਚੱਲਦੀ ਹੈ। ਇਹਦਾ ਆਟਾ ਜਿਹੜਾ ਹੈ ਵਧੀਆ ਇਸ ਵਾਸਤੇ ਹੈ ਕਿ ਇਹ ਨਾ ਗਰਮ ਹੋਣਾ ਨਾ ਸੜਨਾ। 20 ਕਿਲੋ ਦਾਣੇ ਪਾਓ, 20 ਕਿਲੋ ਆਟਾ ਪਾਓ। ਤੇ ਇਹਦੇ ਜਿਹੜੇ ਆਟੇ ਦੇ ਤੱਤ ਨੇ ਉਹ ਪੂਰੇ। ਜਿਹੜੀ ਬਿਜਲੀ ਵਾਲੀ ਚੱਕੀ ਹੈ ਉਹ ਆਟਾ ਫੂਕਦੀ ਹੈ, ਇਹ ਫੂਕਦੀ ਨਹੀਂ।
ਦੇਖਣ ਨੂੰ ਮਿਲਦਾ ਲੋਕਾਂ ਕੋਲ ਅੱਜ ਕੱਲ੍ਹ ਸਮਾਂ ਨਹੀਂ ਹੈਗਾ, ਉਹ ਦੂਜੇ ਪਾਸੇ ਚੱਲ ਗਿਆ। ਤੇ ਕਿੰਨੇ ਕੁ ਲੋਕੀ ਆਉਂਦੇ ਹੋਗੇ?
ਕਾਫੀ ਲੋਕ ਆਉਂਦੇ ਨੇ। ਹਾਂਜੀ, 5-5, 6-6 ਮੀਲ ਤੋਂ ਲੋਕ ਦੁਨੀਆ ਆਉਂਦੀ ਹੈ। pathankot ਤੱਕ ਆਉਂਦੇ ਨੇ, ਕਠੂਏ ਤੱਕ ਆਉਂਦੇ ਨੇ। ਜੇ ਅਸੀਂ ਕੰਮ ਚੰਗਾ ਕਰਨੇ, ਲੋਕੀ ਆਉਂਦੇ ਨੇ।
ਰਿਪੇਅਰਿੰਗ ਕਿੱਦਾਂ ਹੁੰਦੀ ਹੈ ਜੀ?
ਰਿਪੇਅਰ ਫਿਰ ਪਾਣੀ ਬੰਦ ਕਰੀਦਾ ਪਿੱਛੋਂ। ਇਹਦਾ ਜਿਹੜਾ ਦਰਾ ਹੈ ਉਹ ਅਲੱਗ ਹੈ, ਉਹਦੀ ਚਾਬੀ ਸਾਡੇ ਕੋਲ ਹੈ। ਉਹ ਬੰਦ ਕਰੀਏ ਨਾ ਕਰੀਏ ਜੋ ਮਰਜ਼ੀ, ਉਹ ਬੰਦ ਕਰਕੇ ਤੇ ਫਿਰ ਇਹ ਥੱਲੇ ਰਿਪੇਅਰ ਕਰਨਾ ਪੈਂਦਾ।
ਕੱਲ ਤੁਸੀਂ ਦੱਸਦੇ ਹੋ 1917 ਦੀ ਚੱਕੀ ਹੈਗੀ, ਅੱਜ ਮਟੀਰੀਅਲ ਮਿਲ ਜਾਂਦਾ, ਸਮਾਨ ਮਿਲ ਜਾਂਦਾ ਅੱਜ ਦੇ ਟਾਈਮ?
ਨਾ, ਨਾ।
ਤੇ ਫਿਰ ਕਿੱਦਾਂ?
ਇਹ ਸਮਾਨ ਜਿਹੜਾ ਹੈ ਨਾ, ਉਹ ਅੱਜ ਕੱਲ੍ਹ ਤੇ ਨਹੀਂ ਮਿਲਦਾ। ਇਹ ਅਸੀਂ ਸਮਾਨ, ਹੁਣ ਮੈਨੂੰ ਪਤਾ ਵੀ ਫਲਾਣੀ ਚੀਜ਼ ਬਣਨੀ ਹੈ, ਮੈਂ ਖਰਾਦ ਤੇ ਜਾਵਾਂਗਾ, ਉਹਨਾਂ ਨੂੰ ਕਹਾਂਗਾ ਵੀ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰੋ, ਉਹ ਉਸ ਤਰ੍ਹਾਂ ਕਰਨਗੇ। ਜਿਸ ਤਰ੍ਹਾਂ ਮੈਂ ਕਹਾਂਗਾ ਉਸ ਤਰ੍ਹਾਂ ਨਹੀਂ ਕਰਨਗੇ। ਜੇ ਮੈਨੂੰ ਪਤਾ ਹੋਏਗਾ ਵੀ ਸਮਾਨ ਇਹ ਇਸ ਤਰ੍ਹਾਂ ਬਣਾਉਣਾ, ਉਹਨਾਂ ਨੂੰ ਵੀ ਨਹੀਂ ਪਤਾ ਵੀ ਕਿਵੇਂ ਬਣਾਉਣਾ। ਉਹ ਮੈਂ ਦੱਸਾਂਗਾ ਵੀ ਇਸ ਤਰ੍ਹਾਂ ਨਹੀਂ, ਇਆਂ ਕਰੋ, ਇਆਂ ਕਰੋ, ਇਆਂ ਕਰੋ, ਫਿਰ ਬਣਾਉਣਾ।
ਕਿੱਦਾਂ ਲੋਕਾਂ ਨੂੰ ਅੱਜ ਕੱਲ੍ਹ ਮਸ਼ੀਨੀ ਯੁੱਗ ਦੇ ਵਿੱਚ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਬਿਮਾਰੀਆਂ ਸਾਹਮਣਾ ਇਹ ਹੈ ਜੀ ਵੀ ਅਨਾਜ ਨਹੀਂ ਠੀਕ, ਫਿਰ ਜਿਹੜੇ ਅੱਜ ਤੋਂ ਕੋਈ 20 ਸਾਲ 30 ਸਾਲ ਪਹਿਲਾਂ ਚੱਕੀਆਂ ਸੀਗੀਆਂ, ਉਹ ਪੱਥਰ ਦੀਆਂ ਸੀਗੀਆਂ। ਅੱਜ ਕੱਲ੍ਹ ਚੱਕੀਆਂ ਜਿਹੜੀਆਂ ਨੇ, ਇਹ ਮਸਾਲੇ ਦੀ ਬਣੀ ਆਇਆ ਕਰਦੀਆਂ ਨੇ। ਇਹ ਜ਼ਿਆਦਾ ਘਸਦੀਆਂ ਨੇ, ਘਸਣਾ ਤੇ ਆਟਾ ਠੀਕ ਹੀ ਹੈ। ਉਹਨੇ ਮੈਂ ਜੋੜੀ 8000 ਦੀ ਲਿਆਂਦੀ ਸੀ 2005 ਚ, ਅਜੇ ਤੱਕ 1.5 ਇੰਚ ਘਸੀ ਹੈ ਤੇ ਲੱਖਾਂ ਰੁਪਏ ਦਾ ਮੈਂ ਕੰਮ ਕਰ ਛੱਡਿਆ। ਤੇ ਕਹਿਣ ਦਾ ਭਾਵ ਇਹ ਹੈ ਕਿ ਬਿਮਾਰੀਆਂ ਕੁਛ ਅਸੀਂ ਆਪੇ ਪੈਦਾ ਕਰਨੇ ਹਾਂ ਤੇ ਕੁਛ ਸਾਡੀਆਂ ਖੁਰਾਕਾਂ ਮਾੜੀਆਂ ਨੇ। ਹੁਣ ਸਰਕਾਰ ਜਿਹੜੇ ਸੂਏ ਨਵੇਂ ਚਾਲੂ ਕਰੇ ਕਰਦੀ ਹੈ, ਸਰਕਾਰ ਨੂੰ ਚਾਹੀਦਾ ਆ ਕਿ ਅਸੀਂ ਤਿੰਨ ਤਿੰਨ ਚਾਰ ਚਾਰ ਚੱਕੀਆਂ ਜਿਹੜੀਆਂ ਨੇ ਘਰਾਟ ਬਣਾ ਕੇ ਲਾਈਏ। ਸਰਕਾਰ ਨੂੰ ਵੀ ਫਾਇਦਾ, ਕਈ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ।
ਅੱਜ ਦੇ ਟਾਈਮ ਦੀ ਗੱਲ ਕਰੀਏ ਕਿ ਸਮਾਂ ਤੇ ਹੁੰਦਾ ਨਹੀਂ ਕਿ ਸਮਾਂ ਕੱਢ ਕੇ ਅਸੀਂ ਇਹ ਚੀਜ਼ਾਂ ਕਰ ਲਈਏ, ਲੇਕਿਨ ਇਸ ਚੀਜ਼ ਨੂੰ ਸਮਾਂ ਲੱਗਦਾ ਹੈ। ਤੇ ਫਿਰ ਲੋਕੀ ਕਿੱਦਾਂ, ਸਰਕਾਰ ਕਿੱਦਾਂ ਪ੍ਰੋਵਾਈਡ ਕਰਾ ਸਕਦੀ ਹੈ?
ਕਹਿਣ ਦਾ ਭਾਵ ਇਹ ਹੈ ਕਿ ਹੁਣ ਮੇਰੇ ਕੋਲ ਲੋਕੀ 6-6 ਮੀਲ ਤੋਂ ਆਉਂਦੇ ਆ, ਠੀਕ ਹੈ ਨਾ, ਲਾਗੇ ਹਰਿਆਣੋਂ ਵੀ ਆਉਂਦੇ ਨੇ। ਜਿਹਨੂੰ ਤੇ ਜਿਹਨੇ ਮੇਰੇ ਕੋਲ ਆਟਾ ਪਿਆਣਾ ਨਾ, ਉਹਨੂੰ 2-4 ਦਿਨ ਦਾ ਆਟਾ ਘਰ ਹੋਣਾ ਤੇ ਛੱਡ ਜਾਣਾ। ਹਾਂਜੀ, ਅੱਜ ਕੱਲ੍ਹ ਲੋਕੀ ਮੋਟਰਸਾਈਕਲ ਆਉਂਦੇ ਨੇ, ਇਹ ਵੀ ਦੇਖਦੇ ਵੀ ਮਾਏ ਉਹ ਤੇਲ ਫੁਕਾਉਂਦਾ, ਇਹ ਹੈ ਉਹ ਹੈ। ਜੇ ਕੰਮ ਚੰਗਾ ਹੋਵੇ ਤਾਂ ਕੋਈ ਚੀਜ਼ ਮਹਿਸੂਸ ਨਹੀਂ ਹੁੰਦੀ। ਕੰਮ ਵੀ ਮਾੜਾ ਕਰੀਏ, ਪੈਸੇ ਵੀ ਲਈਏ ਤੇ ਫਿਰ ਅਗਲੇ ਨੇ ਗਾਲਾਂ ਕੱਢਣੀਆਂ। ਇਸ ਵਾਸਤੇ ਵੀ ਇਹ ਜਿਹੜੀ ਘਰਾਟ ਦਾ ਆਟਾ ਹੈ, ਇਹ ਕਈ ਬਿਮਾਰੀਆਂ ਦੂਰ ਕਰਦਾ ਜੇਕਰ ਇਹਨੂੰ ਆਣ ਛਾਤਿਆ ਪਕਾਇਆ ਜਾਏ।
ਇੱਕ ਦੇਖਣ ਨੂੰ ਮਿਲਦਾ ਤੁਹਾਡੀ ਬਾਂਹ ਵੀ ਨਹੀਂ ਹੈਗੀ, ਤੇ ਫਿਰ ਇਕੱਲੀ ਬਾਂਹ ਨਾਲ ਕਿੱਦਾਂ ਕਰਨਾ ਪੈਂਦਾ ਕੰਮ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਮੇਰਾ ਇਹ ਆ ਨਾ ਵੀ ਜਦੋਂ ਕੋਈ ਕੰਮ ਪਵੇ ਜ਼ਿਆਦਾ ਘਰਾਟ ਦਾ ਥੱਲੇ ਰਿਪੇਅਰ ਵਾਸਤੇ, ਫਿਰ ਮੈਂ ਮੁੰਡੇ ਸੱਦ ਲੈਂਦਾ। ਹਾਂਜੀ, ਬਾਕੀ 24 ਘੰਟੇ ਜਨਾਨੀ ਮੇਰੀ ਮੇਰੇ ਨਾਲ ਹੁੰਦੀ ਹੈ।
ਲੱਗਦਾ ਕਿ ਕੋਈ ਇਸ ਜ਼ਮਾਨੇ ਦੇ ਵਿੱਚ ਇਹ ਕੰਮ ਕਰੇਗਾ?
ਰਾਮ ਰਾਮ ਰਾਮ। ਮੈਂ ਤੁਹਾਨੂੰ ਦੱਸਣਾ ਜੀ, ਜਿਹੜੇ ਮੇਰੇ ਮੁੰਡੇ ਨੇ ਆਪਣੀ ਆਪਣੀ ਜਗ੍ਹਾ ਸੈੱਟ ਲੋਕ, ਤੇ ਕੋਈ ਕੰਮ ਪਵੇ ਮੈਂ ਉਹਨਾਂ ਨੂੰ ਕਹਿਣਾ, ਪਰ ਉਹ ਆ ਕੇ ਰਾਜੀ ਨਹੀਂ, ਆਂਦੇ ਤੇ ਹੈ ਨੇ। ਤੇ ਕਹਿਣ ਦਾ ਭਾਵ ਇਹ ਆ ਕਿ ਉਹ ਮੇਰੇ ਕੋਲ ਮੈਂ ਉਹਨਾਂ ਆਖੋ ਵੀ ਕਰੋ, ਉਹ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ। ਮਤਲਬ ਅੱਗੇ ਚੱਲਣੇ ਹੀ ਨਹੀਂ ਇਹ ਮਤਲਬ ਕੋਈ।
ਮਤਲਬ ਕਿ ਲੋਕੀ ਸੋਹਲ ਹੋ ਚੁੱਕੇ ਆ।
ਹਾਂ, ਸੋਹਲ ਹੋ ਚੁੱਕੇ ਨੇ, ਬਾਕੀ ਲੋਕਾਂ ਕੋਲ ਟਾਈਮ ਨਹੀਂ। ਬੁਰਾ ਹੀ ਹਾਲ ਹੈ ਕੋਈ, ਕਿਉਂਕਿ ਸਰੀਰ ਨੂੰ ਜਦੋਂ ਵੀ ਕਾਇਮ ਕਰਨਾ, ਖੁਰਾਕ ਨੇ ਕਰਨਾ।
ਅੱਜ ਕੱਲ੍ਹ ਦੇਖਣ ਨੂੰ ਮਿਲਦਾ ਹੈ ਕਿ 90% ਲੋਕੀ ਕਿਹੜੇ ਬਿਮਾਰੀਆਂ ਨਾਲ ਹੀ ਜੂਝਦੇ ਪਏ ਆ।
90 ਨਹੀਂ, ਵੱਧ 100 ਹੀ। ਮੇਰੀ ਆਪਣੀਆਂ ਲੱਤਾਂ ਨਹੀਂ ਕੰਮ ਕਰਦੀਆਂ।
ਇਹ ਆਟਾ ਖਾਣ ਨਾਲ ਕਿੰਨੇ ਕੁ ਲੋਕਾਂ ਨੂੰ ਫਾਇਦਾ ਹੋ ਸਕਦਾ?
ਫਾਇਦਾ ਦੇਖੋ ਜੀ, ਇੱਕ ਤੇ ਆਟੇ ਦੀ ਜਿਹੜੀ ਤਾਕਤ ਆ ਪੂਰੀ ਹੈ। ਹਾਂਜੀ, ਦੂਸਰਾ ਕਈ ਬਿਮਾਰੀਆਂ ਜਿਹੜੀਆਂ ਨੇ, ਆਟਾ ਸ਼ੁੱਧ ਹੈ। ਕਈ ਬਿਮਾਰੀਆਂ ਜਿਹੜੀਆਂ ਨੇ, ਇਹ ਆਟਾ ਬਿਮਾਰੀਆਂ ਨੂੰ ਕੱਟਦਾ ਹੈ। ਹੁਣ ਲੋਕੀ ਮੇਰੇ ਕੋਲ 6-6 ਮੀਲ ਤੋਂ ਆਉਂਦੇ ਨੇ, 10-10 ਮੀਲ ਤੋਂ ਆਉਂਦੇ ਨੇ, ਉਹਨਾਂ ਨੂੰ ਕੋਈ ਫਾਇਦਾ ਹੀ ਆਉਂਦਾ ਨਾ। ਮੈਂ ਉੱਥੇ ਚੱਕੀਆਂ ਨਹੀਂ, ਚੱਕੀਆਂ ਲਿਆ ਕੇ।
ਕਿ
ਸਿਆਲ 'ਚ ਮੇਰੇ ਕੋਲ ਹਫ਼ਤੇ ਬਾਅਦ ਵਾਰੀ ਆਉਂਦੀ ਹੈ, ਹਫ਼ਤੇ ਬਾਅਦ।
ਸਿਆਲ 'ਚ ਕੰਮ ਜ਼ਿਆਦਾ ਹੁੰਦਾ?
ਆ ਮੱਕੀ ਦਾ ਕੰਮ ਹੁੰਦਾ।
ਮੱਕੀ ਦਾ ਕੰਮ ਵੀ ਕਰਦੇ ਹੋ?
ਆਹੋ।
ਉਹਨੂੰ ਕਿੰਨਾ ਕੁ ਟਾਈਮ ਲੱਗਦਾ? ਉਹਦੇ ਕੀ ਫਾਇਦੇ ਆ ਮੱਕੀ ਦੇ ਆਟੇ ਦੇ?
ਫਾਇਦਾ ਇਹ ਹੀ ਹੈ ਨਾ ਕਿ ਜੇ ਸਿਆਲ ਨੂੰ 2-3 ਮਹੀਨੇ ਮੱਕੀ ਜਿਹੜੀ ਹੈ ਲੋਕੀ ਖਾਂਦੇ ਨੇ। ਹਾਂਜੀ, ਅਸੀਂ ਮੱਕੀ ਲਿਆ ਕੇ ਆਟਾ ਵੇਚਦੇ ਹਾਂ, ਸਾਡਾ ਵਿਕਦਾ ਹੈ। ਤੇ ਇਹ ਗੱਲ ਹੈ ਵੀ
ਕੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਨੌਜਵਾਨ ਮੈਂ ਇਹੋ ਕਹਿੰਦਾ, ਐਬ ਛੱਡ ਦਿਓ, ਐਬ ਨਹੀਂ ਜੇ ਬਚਣਾ ਹੈ। ਅੱਜ ਦੇ ਮੁੰਡੇ ਜਿਹੜੇ ਨਾ 20 20, 25 25 ਸਾਲ ਦੇ, ਮੈਂ ਕਹਿੰਦਾ ਮੇਰੇ ਨਾਲ ਦੌੜ ਕੇ ਦੇਖ ਲੈਣ। ਕਿਉਂ? ਇਹਦੇ 'ਚ ਐਬ ਬੜੇ ਨੇ, ਕੰਮ ਕਰਨਾ ਕੋਈ ਨਹੀਂ, ਐਬ ਬੜੇ ਨੇ। ਜਿਸ ਬੰਦੇ ਨੂੰ ਐਬ ਹੈ, ਉਹ ਨਾ ਤੇ ਛੁੱਟਣਾ ਤੇ ਨਾ ਤੇ ਜਾਣਾ ਨਹੀਂ, ਉਮਰ ਘਟਣੀ ਹੈ। ਮਰੇਗਾ ਬੇਸ਼ੱਕ ਆਪਣੀ ਮੋਟੀ ਆਏ ਨੇ, ਪਰ ਉਹ ਜਾਣ ਨਹੀਂ ਦੇ, ਕਿਉਂਕਿ ਜਿਹਨੇ ਐਬ ਕਰਨਾ, ਐਬ ਨੇ ਲੈਣਾ ਲੈਣਾ। ਅਸੀਂ ਤੇ ਕਹਾਂਗੇ ਬੱਚਿਆਂ ਨੂੰ ਕਿ ਐਬ ਦੇ ਲਾਗੇ ਨਹੀਂ ਜਾਓ, ਵਰਜ਼ਿਸ਼ ਕਰੋ, ਯੋਗਾ ਕਰੋ, ਨਹੀਂ ਕੰਮ ਤੇ ਯੋਗਾ ਕਰੋ, ਉਹਦੇ ਨਾਲ ਵੀ ਕਈ ਬਿਮਾਰੀਆਂ ਦੂਰ ਹੁੰਦੀਆਂ ਨੇ।
ਦੇਖ ਸਕਦੇ ਹੋ ਕਿ ਜਿੱਦਾਂ ਵਿਅਕਤੀ ਨੇ ਦੱਸਿਆ ਕਿ ਸਾਨੂੰ ਇਹ ਜਿਹੜੇ ਘਰਾੜ ਦੇ ਆਟੇ ਖਾਣ ਦੇ ਕਾਫੀ ਜ਼ਿਆਦਾ ਜਿਹੜੇ ਫਾਇਦੇ ਹੈਗੇ ਨੇ। 1947 ਤੋਂ ਕਿ ਚੱਕੀ ਚੱਲਦੀ ਵੀ ਅੰਗਰੇਜ਼ਾਂ ਦੇ ਟਾਈਮ ਤੋਂ ਟਾਈਮ ਦੀ ਚੱਕੀ ਚੱਲਦੀ ਪਈ ਹੈ। ਉਹਦੇ ਚੱਲਦੇ ਉਹਨਾਂ ਨੇ ਕਾਫੀ ਬੈਨੀਫਿਟ ਵੀ ਦੱਸੇ ਔਰ ਕਾਫੀ ਫਾਇਦੇ ਵੀ ਦੱਸੇ ਔਰ ਕਾਫੀ ਦੂਰ ਦਰਾਜ਼ ਤੋਂ ਆ ਕੇ ਲੋਕੀ ਇਹਦੇ ਆਟਾ ਵੀ ਖਾਂਦੇ ਆ। ਇੱਦਾਂ ਹੀ ਅਸੀਂ ਤੁਹਾਨੂੰ ਨਵੀਆਂ ਤਸਵੀਰਾਂ ਦਿਖਾਉਂਦੇ ਰਹਾਂਗੇ। ਮੈਂ ਨਿਤਿਨ ਟੰਡਨ, India news Punjab, Pathankot.